ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਆਉਣ ਵਾਲੇ 4-5 ਦਿਨਾਂ ਦੇ ਮੌਸਮ ਦੀ, ਯਾਨੀ ਕਿ 18-20 ਮਈ ਤੱਕ ਮੌਸਮ ਪੰਜਾਬ ਦਾ ਕਿਵੇਂ ਦਾ ਰਹੇਗਾ। ਅੱਜ ਸਾਰੀ ਗੱਲਬਾਤ ਇਸ ਵੀਡੀਓ ਦੇ ਵਿੱਚ ਕਰਦੇ ਹਾਂ। ਇਸ ਲਈ ਦੀਆਂ ਜੇਕਰ ਤਾਜ਼ਾ ਸੈਟੇਲਾਈਟ ਤਸਵੀਰਾਂ ਦੇਖੀਏ ਤੇ ਗੱਲ ਕਰੀਏ ਅੱਜ ਰਾਤ ਦੇ ਮੌਸਮ ਦੀ, ਸਕਰੀਨ ਦੇ ਉੱਤੇ ਦੇਖ ਸਕਦੇ ਹੋ ਕਿ ਲਗਭਗ ਪੰਜਾਬ ਦੇ ਵਿੱਚ ਜਿਹੜਾ ਪੱਛਮੀ ਸਿਸਟਮ ਪ੍ਰਭਾਵਿਤ ਕਰ ਰਿਹਾ ਸੀ ਪਿਛਲੇ 48 ਘੰਟਿਆਂ ਤੋਂ, ਤੇ ਹੁਣ ਸਮਾਪਤੀ ਦੇ ਦੌਰ ਹੈ ਜੀ, ਤੇ ਹੁਣ ਲਗਭਗ ਇਹ ਸਮਾਪਤੀ ਤੇ ਸਿਸਟਮ ਲੰਘ ਚੁੱਕਿਆ ਹੈਗਾ। ਹਾਲਾਂਕਿ ਕੁਝ ਖੇਤਰਾਂ ਦੇ ਵਿੱਚ, ਜਿਵੇਂ ਕਿ ਅਸੀਂ ਤੁਹਾਨੂੰ ਦੱਸਿਆ ਸੀ ਕਿ ਦੇਰ ਸ਼ਾਮ ਤੋਂ ਜਿਹੜੇ ਆ ਹਲਕੀ ਕਿਣਮਿਣ ਹੋ ਸਕਦੀ ਹੈ ਤੇ ਗਰਜ ਲਿਸ਼ਕ ਵਾਲੇ ਬੱਦਲ ਬਣ ਸਕਦੇ ਆ। ਬਠਿੰਡੇ ਦੇ ਲਾਗੇ ਖੇਤਰਾਂ ਦੇ ਵਿੱਚ ਔਰ ਮੋਗਾ ਤੇ ਬਰਨਾਲੇ ਦੇ ਕੁਝ ਖੇਤਰਾਂ ਦੇ ਵਿੱਚ ਹਲਕੀ ਕਿਣਮਿਣ ਹੋਈ ਆ ਬੱਦਲਵਾਈ ਦੇ ਨਾਲ। ਤੇ ਇਹ ਹੁਣ ਜਿਹੜੀ ਬੱਦਲਵਾਈ ਤੁਸੀਂ ਦੇਖ ਸਕਦੇ ਹੋ ਕਿ ਆਉਂਦੇ 2-3 ਘੰਟਿਆਂ ਤੱਕ 3-4 ਜ਼ਿਲ੍ਹਿਆਂ ਨੂੰ ਪ੍ਰਭਾਵਿਤ ਕਰ ਸਕਦੀ ਹੈ। ਲੁਧਿਆਣਾ, ਪਟਿਆਲਾ, ਸ਼੍ਰੀ ਫਤਿਹਗੜ੍ਹ ਸਾਹਿਬ, ਰੋਪੜ, ਮੋਹਾਲੀ, ਡੇਰਾਬੱਸੀ, ਇਹਨਾਂ ਖੇਤਰਾਂ ਦੇ ਵਿੱਚ ਆਉਂਦੇ 3-4 ਘੰਟਿਆਂ ਤੱਕ ਹਲਕੀ ਬੱਦਲਵਾਈ ਲੰਘਦੀ ਵਿਖਾਈ ਦੇਵੇਗੀ। ਕਿਤੇ ਕਿਤੇ ਦਰਮਿਆਨੀ ਬੱਦਲਵਾਈ ਤੇ ਹਲਕੀ ਕਿਣਮਿਣ ਵੀ ਜਿਹੜੀ ਆ ਇਹਨਾਂ ਖੇਤਰਾਂ ਦੇ ਵਿੱਚ ਹੋ ਸਕਦੀ ਆ ਆਉਂਦੇ 2-3 ਘੰਟਿਆਂ ਦੇ ਦੌਰਾਨ। ਜੇਕਰ ਉਸ ਤੋਂ ਬਾਅਦ ਗੱਲ ਕਰੀਏ ਜੀ ਆਉਣ ਵਾਲੇ ਦਿਨਾਂ ਦੇ ਮੌਸਮ ਦੀ, ਸਕਰੀਨ ਦੇ ਉੱਤੇ ਦੇਖ ਸਕਦੇ ਹੋ ਜੋ ਤਾਜ਼ਾ ਅੰਕੜੇ ਜਾਰੀ ਕੀਤੇ ਗਏ ਨੇ ਮੌਸਮ ਵਿਭਾਗ ਵੱਲੋਂ, ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ। 13 ਤਰੀਕ ਤੋਂ ਲੈ ਕੇ 20 ਤਰੀਕ ਤੱਕ ਕੋਈ ਨਵੇਂ ਪੱਛਮੀ ਸਿਸਟਮ ਦੇ ਅਸਾਰ ਨਹੀਂ ਹੈਗੇ ਤੇ ਲਗਭਗ ਹੁਣ ਜਿਹੜਾ ਮੌਸਮ ਹੈ ਜੀ ਸਾਫ਼ ਰਹਿਣ ਵਾਲਾ ਤੇ ਲੂਹ ਦੇ ਅਲਰਟ ਜਿਹੜੇ ਆ ਜਾਰੀ ਕੀਤੇ ਜਾ ਚੁੱਕੇ ਨੇ। ਹੁਣ ਆਉਂਦੇ ਦਿਨਾਂ ਤੱਕ ਫਿਲਹਾਲ ਮੀਂਹ ਤੋਂ ਕੋਈ ਉਮੀਦ ਨਹੀਂ ਹੈ, ਕੋਈ ਨਵਾਂ ਐਕਟਿਵ ਲੈਵਲ ਦਾ ਸਿਸਟਮ ਦਾ ਜਾਪ ਨਹੀਂ ਰਿਹਾ। 16 ਤਰੀਕ ਨੂੰ ਜਿਹੜੇ ਆ Yellow ਅਲਰਟ ਜਾਰੀ ਕੀਤੇ ਗਏ ਨੇ ਜੀ। ਕਿਉਂ ਕੀਤੇ ਗਏ ਨੇ ਦੇਖ ਸਕਦੇ ਹੋ ਅਸੀਂ, ਹੀਟ ਵੇਵ ਚੱਲੇਗੀ, ਯਾਨੀ ਕਿ ਲੂਹ ਦੇ ਜਿਹੜੇ ਅਸਾਰ ਨੇ ਬਣਦੇ ਪਏ ਨੇ 16 ਤਰੀਕ ਤੋਂ। ਟੈਂਪਰੇਚਰ ਹੈ ਜਿਹੜਾ ਹੁਣ ਫਿਲਹਾਲ 36-37 ਦੇ ਗੇੜ 'ਚ ਦਰਜ ਹੋ ਰਿਹਾ, ਕਿਉਂਕਿ ਆ ਜਿਹੜਾ ਪਿੱਛੇ ਸਿਸਟਮ ਲੰਘਿਆ ਜੀ ਇਹਦੇ ਸਦਕਾ ਹੁਣ ਥੋੜ੍ਹੀ ਠੰਡਕ ਬਰਕਰਾਰ ਹੈ। ਆਉਂਦੇ ਦਿਨਾਂ ਤੱਕ ਟੈਂਪਰੇਚਰ ਫੇਰ ਤਾਂਹ ਨੂੰ ਜਾਏਗਾ ਤੇ 44-45 ਨੂੰ ਜਿਹੜਾ ਆ ਟੈਂਪਰੇਚਰ ਪਾਰ ਕਰੇਗਾ। ਇਸ ਲਈ 16 ਤਰੀਕ ਤੋਂ ਜਿਹੜੇ ਆ ਹੀਟ ਵੇਵ ਦੇ ਅਲਰਟ ਜਾਰੀ ਕੀਤੇ ਜਾ ਚੁੱਕੇ ਨੇ ਪੰਜਾਬ ਦੇ ਵਿੱਚ ਔਰ ਹਰਿਆਣਾ ਤੇ ਚੰਡੀਗੜ੍ਹ ਦੇ ਵਿੱਚ। ਇਸ ਲਈ ਫਿਲਹਾਲ ਰਾਹਤ ਭਰੀਆਂ ਖਬਰਾਂ ਆਉਂਦੇ 8-10 ਦਿਨ ਤੱਕ ਬਿਲਕੁਲ ਨਹੀਂ ਹੈਗੀਆਂ। 20 ਤਰੀਕ ਤੱਕ ਕੋਈ ਮੀਂਹ ਦੇ ਅਸਾਰ ਨਹੀਂ ਹੈ ਤੇ ਗਰਮੀ ਆਪਣਾ ਪੂਰਾ ਰੰਗ ਦਿਖਾਏਗੀ ਤੇ ਗਰਮੀ ਦਾ ਦੌਰ ਹੈ ਜਿਹੜਾ ਸ਼ੁਰੂ ਹੋਣ ਜਾ ਰਿਹਾ ਮੁੜ ਤੋਂ। ਸੋ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ, ਇਜਾਜ਼ਤ ਦਿਓ, ਧੰਨਵਾਦ।